ਲੈ ਵੀ ਦੋਸਤੋ, ਕੀ ਹਾਲ ਚਾਲ ਆ ਸਾਰਿਆਂ ਦਾ? ਇਸ ਵਾਰ ਤੁਹਾਡੇ ਨਾਲ ਮੈਂ ਸਾਂਝਾ ਕਰਨ ਲੱਗਾ ਆ, ਜਿਵੇਂ ਸਾਡੇ ਰਹਿਬਰਾਂ ਦਾ, ਸਾਡੇ ਗੁਰੂਆਂ ਦਾ, ਗੁਰੂ ਸਾਹਿਬਾਨਾਂ ਦਾ, ਜਦੋਂ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਗੁਰਪੁਰਬ ਆਉਂਦਾ, ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਆਉਂਦਾ, ਸ਼੍ਰੀ ਵਾਲਮੀਕ ਜੀ ਦਾ ਗੁਰਪੁਰਬ ਆਉਂਦਾ, ਸ਼ਿਵਰਾਤਰੀ ਮਨਾਈ ਜਾਂਦੀ ਆ, ਜੋ ਵੀ ਪ੍ਰੋਗਰਾਮਾਂ ਦੀਆਂ ਸ਼ੋਭਾ ਯਾਤਰਾ ਨਿਕਲਦੀਆਂ, ਉਹਨਾਂ ਦੇ ਵਿੱਚ ਇੱਕ ਖਿੱਚ ਦਾ ਕੇਂਦਰ ਬਣੀਆਂ ਹੁੰਦੀਆਂ ਨੇ। ਗੱਡੀਆਂ ਦੇ ਉੱਤੇ ਪਾਲਕੀ ਟਾਈਪ ਲੱਕੜ ਦਾ ਕੰਮ ਕਰਕੇ, ਉਹਨਾਂ ਦੇ ਉੱਤੇ ਕੱਪੜਾ ਲਾ ਕੇ, ਰੰਗ ਕਰਕੇ ਉਹਨਾਂ ਨੂੰ ਬੜਾ ਬਾ ਕਮਾਲ ਤਿਆਰ ਕੀਤੀਆਂ ਹੁੰਦੀਆਂ ਨੇ ਉਹ ਗੱਡੀਆਂ। ਤੇ ਅਕਸਰ ਉਹ ਸ਼ੋਭਾ ਯਾਤਰਾ ਦੇ ਵਿੱਚ, ਕੋਈ ਵੀ ਸ਼ੋਭਾ ਯਾਤਰਾ ਹੋਵੇ, ਉਹਦੇ ਵਿੱਚ ਉਹ ਖਿੱਚ ਦਾ ਕੇਂਦਰ ਬਣੀਆਂ ਹੁੰਦੀਆਂ ਨੇ। ਸੰਗਤ ਜ਼ਿਆਦਾ ਉਹਨਾਂ ਨੂੰ ਦੇਖਦੀ ਏ, ਫੋਟੋਆਂ ਖਿਚਾਉਂਦੀ ਏ। ਤੇ ਮੈਂ ਵੀ ਕਈ ਵਾਰ ਸੋਚਦਾ ਸੀ ਕਿ ਇਹ ਪਾਲਕੀਆਂ, ਇਹ ਗੱਡੀਆਂ ਤਿਆਰ ਹੁੰਦੀਆਂ ਕਿੱਥੇ ਆ ਤੇ ਇਹਨਾਂ ਨੂੰ ਕੌਣ ਤਿਆਰ ਕਰਦਾ, ਕਿਹੜੀ ਕੰਪਨੀ ਆ ਜੋ ਇਹ ਗੱਡੀਆਂ ਬਣਾ ਰਹੀ ਆ, ਹੈਨਾ। ਤੇ ਕਿਉਂਕਿ ਇਹ ਤਾਂ ਬਰੀਕੀ ਦੇ ਵਿੱਚ ਬਹੁਤ ਕੰਮ ਕੀਤਾ ਹੁੰਦਾ ਆ, ਇਹਨਾਂ ਦੇ ਉੱਤੇ ਗੁੰਬਦ ਬਣਾਏ ਹੁੰਦੇ ਆ, ਹਨਾ, ਝਾਲਰਾਂ ਲਾਈਆਂ ਹੁੰਦੀਆਂ ਆ ਆਲੇ ਦੁਆਲੇ, ਤੇ ਕਿੱਦਾਂ ਲਾਈਟਿੰਗ ਇਹਨਾਂ ਦੀ ਇੱਕਦਮ ਦੇਖੋ ਕਿੰਨੀ ਲਾਈਟਿੰਗ ਕਿੰਨੀ ਸੋਹਣੀ, ਜਦੋਂ ਇਹ ਰਾਤ ਨੂੰ ਹਨਾ ਲੈ ਕੇ ਲੰਘਦੇ ਆ, ਬਹੁਤ ਵਧੀਆ ਲਾਈਟਿੰਗ ਚੱਲਦੀ ਆ ਇਹਨਾਂ ਦੀ। ਤੇ ਮੈਂ ਕਿਹਾ ਯਾਰ ਤੁਹਾਨੂੰ ਇੱਕ ਵਾਰ ਦਿਖਾਉਣਾ ਆ, ਤੇ ਆਜੋ ਮੈਂ ਅੱਜ ਉੱਥੇ ਪਹੁੰਚਿਆ ਆ ਤੇ ਤੁਹਾਡੇ ਨਾਲ ਸਾਂਝਾ ਕਰਦੇ ਆ। ਲੈ ਵੀ ਦੋਸਤੋ, ਆਪਾਂ ਉਹਨਾਂ ਕੋਲ ਪਹੁੰਚ ਗਏ ਆ ਜਿੱਥੇ ਪਾਲਕੀਆਂ ਸਾਹਿਬ ਬਣਦੇ ਆ ਤੇ ਮੁੰਡੇ ਸੇਵਾ ਕਰਦੇ ਆ। ਆਪਾਂ ਇਹਨਾਂ ਨਾਲ ਅੱਜ ਗੱਲਬਾਤ ਕਰਾਂਗੇ, ਤੁਹਾਨੂੰ ਰੂਬਰੂ ਕਰਾਵਾਂਗੇ ਇਹਨਾਂ ਦੇ ਸਾਰਿਆਂ ਦੇ, ਤੇ ਵੀ ਕਿੰਨਾ ਕੁ ਸਮਾਂ ਲੱਗਦਾ ਪਾਲਕੀਆਂ ਨੂੰ, ਸਾਰੀ ਗੱਲਬਾਤ ਕਰਾਂਗੇ। ਜੋ ਜੋ ਵੀ ਸਵਾਲ ਆਪਣੇ ਮਨ 'ਚ ਹੈਗੇ ਆ ਆਪਾਂ ਸਾਰੇ ਪੁੱਛਾਂਗੇ। ਤੇ ਸ਼ਾਇਦ ਆਹ ਵੀਰ ਇਹ ਪਾਲਕੀਆਂ ਤਿਆਰ ਕਰਦੇ ਆ, ਆਪਾਂ ਇਹਨਾਂ ਨਾਲ ਕਰਦੇ ਆ ਗੱਲਬਾਤ, ਹਨਾ। ਆ ਜਾਓ ਏਦਾਂ ਹੀ।
ਭਵ ਸਾਗਰ ਦੇ ਡੂੰਘੇ ਪਾਣੀ,
ਹੋਰ ਭਾਈ ਸਾਰਿਆਂ ਨੂੰ ਜੈ ਗੁਰਦੇਵ ਜੀ।
ਡੁੱਬ ਜਾਵੇ ਨਾ ਵਿੱਚ ਜ਼ਿੰਦਗਾਨੀ, ਭਵ ਸਾਗਰ ਦੇ ਡੂੰਘੇ ਪਾਣੀ, ਡੁੱਬ ਜਾਵੇ ਨਾ ਵਿੱਚ ਜ਼ਿੰਦਗਾਨੀ।
ਭਾਜੀ ਆਪਾਂ ਦੋ ਕੁ ਮਿੰਟ ਗੱਲਬਾਤ ਕਰਨੀ ਸੀ, ਹੈਗਾ ਟਾਈਮ ਆਪਣੇ ਕੋਲ?
ਦੇ ਨੇੜੇ ਸਾਨੂੰ ਰੱਖ ਚਰਨਾਂ ਦੇ
ਹਾਂਜੀ, ਥੋੜੀ ਵੌਇਸ ਇਹਨਾਂ ਦੀ ਘੱਟ ਕਰ ਦਿਓ ਆਪਣੀ।
ਹਾਂਜੀ ਸਰ।
ਅੱਛਾ, ਹਾਂਜੀ ਭਾਜੀ।
ਜੈ ਗੁਰਦੇਵ, ਧੰਨ ਗੁਰਦੇਵ ਜੀ।
ਹਾਂਜੀ ਭਾਈ, ਕੀ ਨਾਮ ਤੁਹਾਡਾ?
ਮੇਰਾ ਨਾਮ ਜੀ ਸਾਬੀ ਨੰਗਲ।
ਠੀਕ ਹੈ ਭਾਜੀ, ਤੁਸੀਂ ਆਹ ਆਪਣੇ ਫਿਲੌਰ ਪਿੰਡ ਨੰਗਲ ਤੋਂ ਆਣਾ ਜੀ?
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਆਹ ਭਾਜੀ ਹੋਣੀ ਆਪਣੇ?
ਇਹ ਭਾਜੀ ਰਵਿਦਾਸਪੁਰੇ ਤੋਂ ਹੈ ਜੀ, ਫਿਲੌਰ ਤੋਂ ਇਹ ਵੀ।
ਠੀਕ ਆ। ਤੇ ਇੱਧਰ ਭਾਜੀ ਹੋਣੀ?
ਇਹ ਸੋਨੂ ਭਾਜੀ ਗੜੇ ਤੋਂ ਜੀ।
ਗੜੇ ਤੋਂ ਜੀ।
ਓਕੇ ਓਕੇ। ਤੇ ਇੱਧਰ ਆਪਣੇ ਭਾਜੀ ਹੋਣੀ?
ਜੈ ਗੁਰਦੇਵ ਜੀ, ਮੈਂ ਜੀ ਫਿਲੌਰ ਤੋਂ, ਬੰਟੀ ਕਲੇਰ, ਮਹੱਲਾ ਰਵਿਦਾਸਪੁਰਾ।
ਓਕੇ ਓਕੇ ਓਕੇ। ਤੇ ਭਾਈ ਜ- ਜਿੱਦਾਂ ਇਹ ਪਾਲਕੀਆਂ ਤੁਸੀਂ ਬਣਾਉਂਦੇ ਆ, ਤੇ ਤੁਸੀਂ ਚਾਰੇ ਜਣੇ ਬਣਾਉਂਦੇ ਆ ਕਿ ਹੋਰ ਵੀ ਮੁੰਡੇ ਸੇਵਾਦਾਰ ਆਉਂਦੇ ਜਾਂ ਕਿੱਦਾਂ?
ਭਾਈ ਇਹ ਸਾਰਾ ਕੰਮ ਸਾਰੀ ਸੰਗਤ ਦੇ ਸਹਿਯੋਗ ਨਾਲ ਹੀ ਹੁੰਦਾ ਆ ਜਿਹੜਾ ਹੈਗਾ ਕੰਮ ਇਹ।
ਠੀਕ ਆ ਭਾਜੀ।
ਕਿਉਂਕਿ ਇਹਦੇ ਵਿੱਚ ਸਮਾਂ ਬਹੁਤ ਜ਼ਿਆਦਾ ਲੱਗਦਾ, ਠੀਕ ਹੈ ਨਾ? ਬਹੁਤ ਬਰੀਕੀ ਦਾ ਕੰਮ ਹੁੰਦਾ ਹੈ, ਕੱਲਾ ਕੱਲਾ ਯਾਨੀ ਕਿ ਸਾਰੀ ਚੀਜ਼ ਦੇਖੀ ਜਾਂਦੀ ਹੈ ਬਰੀਕੀ ਨਾਲ, ਸਾਰਾ ਕੁਝ ਦੇਖ ਕੇ ਯਾਨੀ ਕਿ ਟਾਈਮ ਲੱਗਦਾ ਇਸ ਚੀਜ਼ ਦੇ ਉੱਪਰ।
ਠੀਕ ਆ। ਠੀਕ ਹੈ। ਕਿੰਨਾ ਕੁ ਜਾਣੀ ਕਿ ਸਮਾਂ ਤੁਹਾਡਾ ਲੱਗ ਜਾਂਦਾ ਇਹਨੂੰ ਭਾਜੀ?
ਸਮਾਂ ਜੀ ਆਪਾਂ ਜੇ ਆਪਾਂ ਦਿਹਾੜੀਆਂ ਦੇ ਹਿਸਾਬ ਨਾਲ ਸੋਚਿਆ ਜਾਵੇ ਤਾਂ ਪੰਦਰਾਂ ਵੀਹ ਦਿਨ ਦਾ ਪ੍ਰੋਜੈਕਟ ਆ ਜੀ ਇਹ, ਜੇ ਘੱਟੋ ਘੱਟ ਪੰਜ ਬੰਦੇ ਹੋਣ ਤਾਂ।
ਠੀਕ ਆ। ਤੇ ਭਾਈ ਜਿੱਦਾਂ ਤੁਸੀਂ ਪਾਲਕੀਆਂ ਇਹ ਬਣਾਉਂਦੇ ਆ ਤੇ ਇਹਦੀ ਫਿਰ ਲੇਬਰ ਵਗੈਰਾ ਤੁਹਾਨੂੰ ਕੌਣ ਦਿੰਦਾ ਜਾਂ?
ਨਹੀਂ ਜੀ, ਲੇਵਾ ਨਹੀਂ ਹੈ ਜੀ, ਜੇ ਆਪਣੀ ਸਾਰੀ ਸੰਗਤ ਦੀ ਸ਼ਰਧਾ ਹੀ ਹੈ ਇਹ। ਠੀਕ ਹੈ ਜੀ, ਸ਼ਰਧਾ ਦੇ ਨਾਲ ਯਾਨੀ ਕਿ ਦਸ ਪੰਦਰਾਂ ਦਿਨ ਆਪਣੇ ਇੱਧਰ ਲਾ ਲੂ ਲੈਂਦੇ ਬੰਦੇ, ਯਾਨੀ ਕਿ ਕੋਈ ਕੰਮਾਂ ਕਾਰਾਂ ਤੋਂ ਸ਼ਾਮ ਨੂੰ ਆ ਜਾਂਦੇ ਆ ਤੇ ਕੁਛ ਛੁੱਟੀਆਂ ਕਰਕੇ ਆਪਣਾ ਯਾਨੀ ਕਿ ਸੇਵਾ ਇੱਧਰ ਹੀ ਕਰਦੇ ਆ ਉਹ।
ਠੀਕ ਆ, ਠੀਕ ਆ। ਅੱਛਾ, ਤੁਸੀਂ ਸੇਵਾ ਹੀ ਕਰਦੇ ਆ ਸਿਰਫ, ਜਾਣੀ ਕਿ ਇਹ ਜਿੰਨੇ ਵੀ ਮੁੰਡੇ ਇੱਥੇ ਆਉਂਦੇ ਆ ਪਾਲਕੀਆਂ ਦਾ ਕੰਮ ਕਰਨ, ਇਹ ਸੇਵਾ ਸੇਵਾ 'ਚ ਹੀ ਬਣਾਉਂਦੇ ਆ।
ਸੇਵਾ ਹੀ ਕਰ। ਹਾਂਜੀ ਹਾਂਜੀ ਹਾਂਜੀ
ਤੇ ਇਹਦਾ ਜੋ ਇਹ ਥੱਲਿਓ ਇਹਦਾ ਟੈਕਸਚਰ ਤਿਆਰ ਕਰਦੇ ਆ, ਇਹ ਕਾਹਦੇ ਉੱਤੇ ਤਿਆਰ ਹੋਈ ਹੈ?
ਹਾਂਜੀ ਸਾਰਾ ਸਭ।
ਜਾਣੀ ਕਿ ਇਹ ਕੀ ਰੇਹੜੀ ਆ ਥੱਲੇ ਲਾਈ ਹੋਈ ਜਾਂ ਟਾਇਰ ਲਾਏ ਆ, ਰੋਡ ਦੇ ਆ ਜਾਂ ਕਿੱਦਾਂ ਇਹਨੂੰ ਚਲਾਉਂਦੇ ਆ?
ਇਹ ਨਹੀਂ ਨਹੀਂ ਭਾਜੀ, ਇਹ ਥੱਲੇ ਇਹਦੇ ਜੀਪ ਰੱਖੀ ਹੋਈ ਹੈ ਜੀ ਆਪਣੀ, ਠੀਕ ਹੈ, ਮਹਿੰਦਰਾ ਜੀਪ ਹੈ ਥੱਲੇ, ਤੇ ਉਹਦੇ ਨਾਲ ਯਾਨੀ ਕਿ ਇੱਦਾਂ ਹੈ ਕਿ ਕੋਈ ਗੱਡੀ ਥੋੜ੍ਹੀ ਹੈਵੀ ਆ ਉਹ ਵਾਲੀ, ਤੇ ਆਪਣਾ ਵਜਨ ਵਜਨ ਸਾਰਾ ਸਾਂਭ ਲੈਂਦੀ ਹੈ।
ਅੱਛਾ, ਠੀਕ ਆ ਜੀ, ਠੀਕ ਆ,
ਠੀਕ ਹੈ ਜੀ, ਜਿੰਨਾ ਆਪਾਂ ਮਰਜ਼ੀ ਵਜਨ ਪਾ ਲਈਏ, ਹੈਵੀ ਗੱਡੀ ਆਪਣੀ।
ਓਕੇ। ਤੇ ਇਹ ਗੱਡੀ ਤੁਹਾਨੂੰ ਕਿੱਦਾਂ ਜਾਣੀ ਕਿ ਤੁਸੀਂ ਲਈ?
ਇਹ ਜੀ ਗੱਡੀ ਆਪਣੇ ਫਿਲੌਰ ਤੋਂ ਆਪਣੇ ਐਸ ਕੇ ਮੋਟਰ ਵਾਲੇ ਸੋਨਾ ਜੀ ਆ, ਉਹਨਾਂ ਦੇ ਸਹਿਯੋਗ ਵਿੱਚ ਹੈਗੀ, ਯਾਨੀ ਉਹਨਾਂ ਦੇ ਸੰਪਰਕ ਵਿੱਚ ਬੰਦੇ ਹੈਗੇ ਆ, ਉਹਨਾਂ ਨੇ ਆਪਾਂ ਨੂੰ ਯਾਨੀ ਕਿ ਇਹ ਲੈ ਕੇ ਦੇ ਦਿੱਤੀ ਸੀ।
ਠੀਕ ਆ,
ਠੀਕ ਹੈ, ਤੇ ਬਾਕੀ ਕਮੇਟੀ ਦਾ ਵੀ ਸਹਿਯੋਗ ਆ, ਪ੍ਰਬੰਧਕ ਕਮੇਟੀ ਦਾ, ਠੀਕ ਹੈ ਜੀ, ਤੇ ਇਸ ਕਰਕੇ ਨਾਲ ਇਹ ਸਾਰਾ ਚੱਲੀ ਜਾਂਦਾ ਜੀ।
ਠੀਕ ਹੈ ਜੀ, ਠੀਕ ਹੈ ਜੀ, ਚਲੋ ਠੀਕ ਆ। ਤੇ ਜਾਣੀ ਕਿ ਕਾਫੀ ਫੇਰ ਵੀ ਤੇ ਇੱਧਰ ਭਾਜੀ ਹੁਣੀ, ਭਾਜੀ ਤੁਸੀਂ ਵੀ ਕੋਈ ਗੱਲ ਕਰਨੀ ਚਾਹੋਗੇ?
ਭਾਜੀ ਇੱਦਾਂ ਇਹ ਗੱਡੀਆਂ ਨਾ ਜਿਹੜੀਆਂ ਸੰਗਤ ਦੇ ਸਹਿਯੋਗ ਦੇ ਨਾਲ ਹੀ ਤਿਆਰ ਹੁੰਦੀਆਂ ਸਾਰੀਆਂ, ਤੇ ਮਹਾਰਾਜ ਦੀ ਕਿਰਪਾ ਨਾਲ ਬਹੁਤ ਕਿਰਪਾ ਹੈ।
ਹੂੰ,
ਕੋਈ ਸਮਾਂ ਤਾਂ ਬਹੁਤ ਲੱਗਦਾ ਆ, ਜਿਹੜਾ ਟਾਈਮ ਆ ਨਾ, ਟਾਈਮ ਤਾਂ ਭਾਜੀ ਇਹਨੂੰ ਬਹੁਤ ਲੱਗਦਾ। ਦੇਖਿਆ ਜਾਵੇ ਤਾਂ ਜਿਹੜੇ ਸਾਬੀ ਭਾਜੀ ਆ, ਇਹ ਇਹਨਾਂ ਕੋਲ ਟਾਈਮ ਤਾਂ ਹੁੰਦਾ ਹੀ ਨਹੀਂ ਹੈਗਾ।
ਹਾਂਜੀ,
ਇਹ ਘਰਾਂ ਦੇ ਵਿੱਚ ਡੈਕੋਰੇਸ਼ਨ ਦਾ ਕੰਮ ਕਰਦੇ ਆ।
ਠੀਕ ਆ,
ਜੇ ਇਹਨਾਂ ਨੂੰ ਕਹੀਏ ਸਾਡੇ ਘਰ ਕਿਚਨ ਬਣਾ ਜਾ ਜਾਂ ਸਾਡੇ ਪੱਲੇ ਠੀਕ ਕਰਦਾ, ਕਦੀ ਨਹੀਂ ਆਉਣਗੇ।
ਹਾਂ,
ਹੁਣ ਲਗਾਤਾਰ ਪੰਦਰਾਂ ਦਿਨ ਤੋਂ ਸੇਵਾ ਕਰ ਰਹੇ ਸਾਡੇ ਸੋਨੂ ਭਾਜੀ ਆ।
ਠੀਕ ਆ,
ਇਹ ਜ਼ਿਆਦਾਤਰ ਤਾਂ ਵਿਦੇਸ਼ 'ਚ ਹੀ ਰਹਿੰਦੇ ਆ, ਪਰ ਜਦੋਂ ਇਹਨਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਗੁਰਪੁਰਬ ਆ ਗਿਆ ਆ ਤਾਂ ਪਾਲਕੀਆਂ ਦੀ ਸੇਵਾ ਚੱਲ ਪਈ ਆ, ਇਹ ਮਹਾਰਾਜ ਜੀ ਉੱਥੋਂ ਆਪਣੀ ਟਿਕਟ ਕਰਾ ਕੇ ਸਾਲ ਬਾਅਦ ਸਾਡੇ ਕੋਲ ਇੱਥੇ ਪਹੁੰਚ ਜਾਂਦੇ।
ਠੀਕ ਆ।
ਦਿਨ ਰਾਤ ਦੀ ਸੇਵਾ ਚੱਲਦੀ, ਦਿਨ ਰਾਤ ਲਾ ਕੇ ਅਸੀਂ ਪੰਦਰਾਂ ਤੋਂ ਵੀਹ ਦਿਨ ਸਾਰੀ ਟੀਮ ਜਿਹੜੀ ਹੈ ਨਾ ਇਕੱਠੇ ਹੋ ਕੇ, ਜਿੱਦਾਂ ਬਹੁਤ ਸਾਰੇ ਜਿੱਦਾਂ ਸਾਡੇ ਕੋਲ ਜਿੱਦਾਂ ਕੱਪੜਾ ਲਪੇਟਣਾ ਹੈ, ਇਹਦੇ ਲਈ ਸਾਡੇ ਕੋਲ ਪ੍ਰੋਫੈਸ਼ਨਲ ਬੰਦੇ ਆ। ਇਹ
ਅੱਛਾ, ਜਾਣੀ ਕਿ ਇਹ ਕੱਪੜਾ ਲਾਉਣ ਨੂੰ ਵੀ ਕਾਰੀਗਰ ਆਉਂਦੇ ਆ ਤੁਹਾਡੇ ਕੋਲ?
ਭਾਜੀ ਹਾਂ, ਜਿਹੜਾ ਕੱਪੜਾ ਲਾਉਣਾ ਨਾ, ਇਹਦੇ ਲਈ ਵੀ ਕਾਰੀਗਰ ਆਪਣੇ ਪਿੰਡ ਨੰਗਲ ਤੋਂ, ਆਪਣੇ ਪਿੰਡ ਨੰਗਲ ਤੇ ਤਾਂ ਰਾਤ ਦੇ ਟਾਈਮ ਆਉਂਦੇ, ਦਿਨੇ ਦਿਨੇ ਕੰਮ ਤੇ ਜਾਂਦੇ ਆ, ਤੇ ਰਾਤ ਦੇ ਟਾਈਮ ਤੇ ਆਉਂਦੇ ਆ, ਕੱਪੜਾ ਕੱਟ ਕੇ ਫਿਰ ਲਾਉਂਦੇ ਆ ਉਹ।
ਉਹ ਭਾਜੀ ਹੁਣੀ? ਠੀਕ ਆ,
ਜਿੱਦਾਂ ਲਾਡੀ ਭਾਜੀ ਆ, ਸਨੀ ਭਾਜੀ ਆ, ਠੀਕ ਹੈ ਨਾ, ਹੋਰ ਸਾਰੇ ਹਾਂ ਉਹ ਉੱਦਾਂ ਸੋਫੇ ਦਾ ਕੰਮ ਕਰਦੇ ਆ, ਪਰ ਉਹ ਰਾਤ ਦੇ ਟਾਈਮ ਆ ਕੇ ਸਾਡੇ ਇੱਥੇ ਕੱਪੜੇ ਦੀ ਸੇਵਾ ਕਰਦੇ ਆ।
ਠੀਕ ਆ। ਸਨੀ ਭਾਜੀ ਹੁਣੀ, ਉਹ ਵੀ ਕੱਪੜੇ ਦਾ ਕੰਮ? ਅੱਛਾ ਜੀ,
ਇਹ ਭਾਜੀ ਹੁਣੀ ਸਾਡੇ ਤਿੰਨ ਚਾਰ ਮੁੰਡੇ ਸਾਡੇ ਗਏ ਹੋਏ ਆ, ਜੇ ਰਾਤੀ ਜ਼ਿਆਦਾ ਟਾਈਮ ਲੱਗ ਗਿਆ ਨਾ ਤਾਂ ਸੁੱਤੇ ਆ, ਆ ਜਾਣਾ ਉਹਨੀ ਟਾਈਮ ਦੇ ਨਾਲ ਹੀ।
ਠੀਕ ਆ ਜੀ। ਅੱਛਾ ਜੀ,
ਤਾਂ ਬਾਕੀ ਜਿਹੜਾ ਕੰਮ ਹੈ ਇਹਦਾ ਇਲੈਕਟ੍ਰੀਸ਼ਨ ਦਾ ਕੰਮ ਕਰਨਾ, ਉਹ ਵੀ ਪ੍ਰੋਫੈਸ਼ਨਲ ਆ ਸਾਡੇ ਲਾਡੀ ਭਾਜੀ ਆ ਸਾਰੇ।
ਅੱਛਾ ਜੀ,
ਜਿਹੜੀ ਇਹਦੇ ਵਿੱਚ ਲਾਈਟਿੰਗ ਹੋਣੀ ਆ, ਉਹ ਵੀ ਸਾਰੀ ਉਹਨੀ ਕਰਨੀ ਆ।
ਠੀਕ ਆ। ਤੇ ਇਹ ਜਾਣੀ ਕਿ ਸਾਲ ਬਾਅਦ ਤੁਸੀਂ ਕਰਦੇ ਆ ਪਾਲਕੀਆਂ?
ਹਾਂਜੀ ਭਾਜੀ, ਸਾਲ ਬਾਅਦ ਹੀ ਤਿਆਰੀ ਕਰਦੇ ਆ ਪਾਲਕੀਆਂ ਦੀ। ਇਹ ਪੂਰੇ ਦਿਨ ਵਧੀਆ ਲੱਗ ਜਾਂਦੇ ਆ, ਜਦੋਂ ਇਹਨਾਂ ਦਿਨਾਂ ਦੇ ਵਿੱਚ ਮੌਸਮ ਵੀ ਖੁੱਲ੍ਹ ਜਾਂਦਾ ਥੋੜ੍ਹਾ ਜਿਹਾ, ਤੇ ਜਿੱਦਾਂ ਕੱਲ੍ਹ ਬਾਰਿਸ਼ ਹੁੰਦੀ ਸੀ, ਅੱਜ ਖੁੱਲ੍ਹਾ ਆ ਤੇ ਠੀਕ ਹੈ, ਅੱਜ ਲੱਗੇ ਹੋਏ ਆ।
ਠੀਕ ਆ,
ਸਾਲ ਬਾਅਦ ਹੀ ਅਸੀਂ ਰੈਡੀ ਕਰਦੇ ਹਾਂ ਗੱਡੀਆਂ।
ਠੀਕ ਆ। ਤੇ ਇਹਨਾਂ ਦਾ ਫਿਰ ਜਿਹੜਾ ਉੱਪਰਲਾ ਖਰਚਾ ਹੈ, ਉਹਦੀ ਫੰਡਿੰਗ ਤੁਹਾਨੂੰ ਤੁਸੀਂ ਕਿੱਥੋਂ ਕਰਦੇ ਆ, ਕੌਣ ਕਰਦਾ ਤੁਹਾਨੂੰ ਇਹਨਾਂ ਦੀ ਫੰਡਿੰਗ?
ਫੰਡਿੰਗ ਤਾਂ ਭਾਜੀ ਜਿੱਦਾਂ ਥੋੜ੍ਹਾ ਬਹੁਤਾ ਸਹਿਯੋਗ ਤਾਂ ਸਾਡੀ ਪ੍ਰਬੰਧਕ ਕਮੇਟੀ ਸ਼੍ਰੀ ਗੁਰੂ ਰਵਿਦਾਸ ਮੰਦਿਰ ਨੂਰਮਹਿਲ ਰੋਡ ਫਿਲੌਰ ਨਾ ਸਾਡੀ, ਉਹ ਸਹਿਯੋਗ ਕਰਦੀ ਆ।
ਠੀਕ ਆ,
ਬਾਕੀ ਜਿੱਦਾਂ ਅਸੀਂ ਇਹ ਗੱਡੀਆਂ ਤਿਆਰ ਕੀਤੀਆਂ, ਇਹ ਗੱਡੀਆਂ ਅਸੀਂ ਕਿਸੇ ਇੱਕ ਗੁਰਦੁਆਰੇ ਲਈ ਤਾਂ ਤਿਆਰ ਨਹੀਂ ਕੀਤੀਆਂ, ਇਹ ਗੱਡੀਆਂ ਸਾਡੀਆਂ ਪੂਰੇ ਪੰਜਾਬ 'ਚ ਜਾਂਦੀਆਂ।
ਠੀਕ ਆ ਜੀ, ਓਕੇ, ਜਾਣੀ ਕਿ ਜਾਂਦੀਆਂ ਆ ਇਹ ਗੱਡੀਆਂ ਇਹਨਾਂ ਨੂੰ ਕੋਈ ਵੀ।
ਵੱਖ-ਵੱਖ। ਹਾਂ, ਇਹ ਗੱਡੀਆਂ ਜਿੱਥੇ ਪੂਰੇ ਪੰਜਾਬ ਦੇ ਵਿੱਚ ਜਾਣੀਆਂ, ਜਿੱਦਾਂ ਹੁਣ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਿਹੜਾ ਪ੍ਰਕਾਸ਼ ਪੁਰਬ ਹੈ ਉੱਥੇ ਚੱਲਣ ਚੱਲ ਜਾਣੀ ਆ, ਤੇ ਸਾਡੇ ਇੱਥੇ ਫਿਲੌਰ ਦੇ ਵਿੱਚੋਂ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦਾ ਪ੍ਰਕਾਸ਼ ਪੁਰਬ ਹੈ ਜਿਹੜਾ ਗਿਆਰਾਂ ਤਰੀਕ ਨੂੰ ਸ਼ੋਭਾ ਯਾਤਰਾ ਆ, ਤੇ ਬਾਰਾਂ ਦੀ ਸਾਡੇ ਇੱਥੇ ਮਹਾਰਾਜ ਦੇ ਸਰੂਪ ਦੇ ਜਿਹੜੇ ਭੋਗ ਪਾਏ ਜਾਣਗੇ।
ਹਾਂਜੀ। ਹਾਂਜੀ।
ਉਸ ਤੋਂ ਬਾਅਦ ਇਹ ਸਾਡੀਆਂ ਗੱਡੀਆਂ ਫ੍ਰੀ ਹੁੰਦੀਆਂ, ਖੜੀਆਂ ਹੁੰਦੀਆਂ। ਤਾਂ ਫਿਰ ਜਿੱਦਾਂ ਵੱਖ-ਵੱਖ ਪਿੰਡਾਂ ਦੇ ਵਿੱਚ ਜਿਹੜੇ ਆ ਜਾਂਦੇ ਆ, ਸ਼ੋਭਾ ਯਾਤਰਾ ਲੇਟ ਹੁੰਦੀਆਂ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਤਾਂ ਉੱਥੇ ਚੱਲ ਜਾਂਦੀਆਂ।
ਅੱਛਾ ਜੀ। ਠੀਕ ਆ।
ਉਸ ਤੋਂ ਬਾਅਦ ਭਗਵਾਨ ਆਪਣੇ ਸ਼ਿਵਜੀ ਮਹਾਰਾਜ ਦੀ ਸ਼ਿਵਰਾਤਰੀ ਆ ਜਾਂਦੀ ਆ, ਉਹਦੇ ਵਿੱਚ ਵੀ ਸਾਡੀਆਂ ਗੱਡੀਆਂ ਇਹੀ ਜਾਂਦੀਆਂ, ਜਿੱਦਾਂ ਲੁਧਿਆਣਾ ਹੋ ਗਿਆ, ਜਬੱਦੀ ਪਿੰਡ ਹੋ ਗਿਆ, ਗੜ੍ਹਸ਼ੰਕਰ ਹੋ ਗਿਆ ਨਾ।
ਠੀਕ ਆ।
ਤੇ ਉਹਦੇ ਲਈ ਭਾਜੀ ਅਸੀਂ ਥੋੜ੍ਹੇ
ਅੱਛਾ, ਜਾਣੀ ਕਿ ਏਡੀ ਦੂਰ ਦੂਰ ਤੱਕ ਪੂਰੇ ਮਾਲਵੇ ਦੁਆਬੇ 'ਚ ਤੁਹਾਡੀ ਕਿਤੇ ਵੀ।
ਹਾਂ ਹਾਂ ਭਾਜੀ ਮਾਲਵੇ ਦੁਆਬੇ ਤੱਕ ਪੂਰੀਆਂ ਆਪਣੀਆਂ ਗੱਡੀਆਂ ਜਾਂਦੀਆਂ ਆ ਇਹ। ਤੇ ਜਿਹੜੀ ਉਹਨਾਂ ਕੋਲ ਅਸੀਂ ਥੋੜ੍ਹੀ ਬਹੁਤੀ ਕਲੈਕਸ਼ਨ ਕਰਦੇ ਆ, ਜਿਹੜੇ ਇਹਦੇ ਉੱਪਰ ਪੈਸੇ ਲੱਗਦੇ ਸੀ ਉਹੀ ਪੂਰੇ ਕਰਦੇ ਆ ਜਿੰਨੇ ਕੁ ਸਾਡੇ ਕੋਲ ਹੋ ਜਾਂਦੇ ਆ।
ਠੀਕ ਆ ਜੀ।
ਬਾਕੀ ਸਾਡੀ ਪ੍ਰਬੰਧਕ ਕਮੇਟੀ ਥੋੜ੍ਹਾ ਬਹੁਤਾ ਸਹਿਯੋਗ ਕਰ ਦਿੰਦੀ ਆ, ਤੇ ਜੇ ਬਾਕੀ ਪੈਸੇ ਘੱਟਦੇ ਹੋਣ ਤੇ ਜਿਹੜੇ ਮੁੰਡੇ ਆ ਸਾਰੇ ਇਹ ਆਪਣੇ ਆਪਣੇ ਨਿੱਜੀ ਜਿਹੜੇ ਪੈਸੇ ਆ ਉਹ ਪਾ ਕੇ ਗੱਡੀਆਂ ਰੈਡੀ ਕਰ ਦਿੰਦੀਆਂ।
ਹਾਂਜੀ। ਅੱਛਾ ਜੀ।
ਸਾਡੇ ਕੋਲ ਇਹਦੇ ਨਾਲ ਦੀਆਂ ਤਿੰਨ ਗੱਡੀਆਂ ਹੈਗੀਆਂ ਜਿਹੜੀਆਂ ਪੂਰੇ ਪੰਜਾਬ ਦੇ ਵਿੱਚ ਚੱਲਦੀਆਂ ਸਾਡੀਆਂ ਪ੍ਰਕਾਸ਼ ਪੁਰਬ 'ਤੇ।
ਠੀਕ ਆ।
ਜਿੱਦਾਂ ਹੁਣ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਸੀਗਾ, ਇਹਦੇ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜਿਹੜੇ ਸ਼ੋਭਿਤ ਹੁੰਦੇ ਆ, ਹਾਂਜੀ, ਇਹ ਉੱਥੇ ਜਾਂਦੀਆਂ ਗੱਡੀਆਂ ਸਾਡੀਆਂ।
ਅੱਛਾ ਜੀ।
ਲੁਧਿਆਣਾ ਸਾਡਾ ਬਹੁਤ, ਲੁਧਿਆਣੇ ਸਾਡੇ ਕੋਲ ਬਹੁਤ ਜਾਂਦੀਆਂ ਗੱਡੀ, ਲੁਧਿਆਣੇ ਤਾਂ ਸਾਡੇ ਕੋਲ ਜਾ ਰਹੀ ਹੈ ਪੂਰੀ।
ਤੇ ਇਹ ਤਿਆਰ ਤੁਸੀਂ ਸਾਰੀ ਇੱਥੇ ਆਪ ਹੀ ਕਰਦੇ ਆ?
ਭਾਜੀ ਹਾਂਜੀ, ਤਿਆਰ ਆਪੇ ਹੀ ਕਰਦੇ ਜੇ ਦੇਖਿਆ ਜਾਵੇ ਤਾਂ।
ਇਹਦਾ ਕੋਈ ਆਰਕੀਟੈਕਟ ਤੁਸੀਂ ਸੱਦਦੇ ਆ ਜਾਂ ਇਹਨੂੰ ਵੀ ਇਹ ਤੇ ਵਜਨ ਪਾਉਣਾ ਕੁਛ ਵੀ?
ਨਹੀਂ, ਆਰਕੀਟੈਕਟ ਸਾਡੇ ਆਰਕੀਟੈਕਟ ਸਾਬੀ ਆ, ਸਾਬੀ ਭਾਜੀ ਹੈਗੇ ਆ ਡੈਕੋਰੇਸ਼ਨ ਵਾਲੇ।
ਅੱਛਾ, ਇਹ ਸਾਬੀ ਭਾਜੀ ਹੁਣੀ ਸਾਰਾ ਕਰਦੇ ਆ।
ਹਾਂ, ਸਾਰਾ ਡੈਕੋਰੇਸ਼ਨ ਇਹ ਨਹੀਂ ਕਰਨਾ ਆ, ਲਾਡੀ ਭਾਜੀ ਨੇ ਲਾਈਟਾਂ ਲਾਉਣੀਆਂ ਆ, ਲਾਡੀ ਭਾਜੀ ਕੱਪੜੇ ਵਾਲੇ ਆ, ਬਾਦਸ਼ਾਹ ਹੋਣੀ ਆ ਸਾਡੇ, ਬੱਬਾ ਭਾਜੀ ਆ ਜਿਹੜੇ ਸਾਨੂੰ ਕਮਾਂਡ ਲੈ ਕੇ ਦਿੰਦੇ ਆ ਕਿ ਗੱਡੀ ਤਿਆਰ ਕਰਨੀ ਆ।
ਅੱਛਾ ਜੀ।
ਬਾਕੀ ਹੁਣ ਸਾਨੂੰ ਪਿੰਡਾਂ ਦੇ ਵਿੱਚੋਂ ਵੀ ਫੋਨ ਆਉਣ ਲੱਗ ਪਿਆ ਕਿ ਭਾਜੀ ਸਾਡੀ ਗੱਡੀ ਤਿਆਰ ਕਰ ਦਿਓ, ਪਰ ਸਾਡੇ ਕੋਲ ਸਮਾਂ ਹੀ ਉਨਾ ਕੁ ਹੁੰਦਾ ਕਿ ਸਾਡੇ ਕੋਲ ਗੱਡੀਆਂ ਨਹੀਂ ਤਿਆਰ ਹੁੰਦੀਆਂ।
ਠੀਕ ਆ। ਤੇ ਕਿੰਨਾ ਕੁ ਖਰਚਾ ਆ ਜਾਂਦਾ ਟੋਟਲ ਭਾਜੀ? ਜਿੱਦਾਂ ਕਿ ਤੁਹਾਨੂੰ ਤਾਂ ਫਿਰ ਪਤਾ ਹੋਣਾ ਟੋਟਲ, ਜੇ ਪਾਲਕੀ ਤਿਆਰ ਕਰਨੀ ਗੱਡੀ ਲੈ ਕੇ, ਜੇ ਕਿਸੇ ਨੇ ਕਰਵਾਉਣੀ ਹੋਵੇ ਤੇ ਜਿੱਦਾਂ ਕਿਸੇ ਪਿੰਡ ਵਾਲੇ ਕੋਈ ਸ਼ਰਧਾ ਜੇ ਹੋਣ ਵੀ ਅਸੀਂ ਕਰਵਾਉਣੀ ਆ ਗੱਡੀ ਤਿਆਰ, ਇਦਾਂ ਤੁਸੀਂ ਕਦੇ ਕੀਤੀ ਕਿਸੇ ਦੀ ਗੱਡੀ ਤਿਆਰ ਅਲੱਗ ਤੋਂ?
ਹਾਂਜੀ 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 ਕੀਤੀ ਹੈ ਜੀ, ਆਪਾਂ ਤਿਆਰ ਕੀਤੀ ਆ। ਤੇ ਜੇ ਆਪਾਂ ਸਾਰੀ ਆਪਾਂ ਗੱਡੀ ਗੁੱਡੀ ਸਾਰਾ ਵਿੱਚ ਮੰਨ ਕੇ ਚੱਲੀਏ ਤੇ ਘੱਟੋ ਘੱਟ ਵੀ ਢਾਈ ਲੱਖ ਦਾ ਖਰਚਾ ਹੈਗਾ ਇਹ।
ਅੱਛਾ ਜੀ, ਲੇਬਰ ਵਿਦ ਕਿ ਨਹੀਂ?
ਨਹੀਂ, ਲੇਬਰ ਤੋਂ ਬਿਨਾਂ ਜੀ।
ਅੱਛਾ, ਲੇਬਰ ਤੋਂ ਬਿਨਾਂ।
ਹਾਂਜੀ ਹਾਂਜੀ, ਸਮਾਨ ਹੀ ਯਾਨੀ ਕਿ ਇੰਨਾ ਕੁ ਢਾਈ ਲੱਖ ਦਾ ਸਮਾਨ ਲੱਗ ਜਾਂਦਾ ਇਹਦੇ ਉੱਪਰ।
ਠੀਕ ਆ। ਪਾਲਕੀ ਦੇ ਉੱਪਰ ਢਾਈ ਲੱਖ ਰੁਪਏ ਦੇ ਵਿੱਚ ਗੱਡੀ ਲੈ ਕੇ ਫੇਰ ਤਿਆਰ ਹੋਣੀ ਆ ਇਹ।
ਹਾਂਜੀ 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 ਢਾਈ ਲੱਖ ਲੱਗ ਜਾਂਦਾ।
ਠੀਕ ਆ, ਲੇਬਰ ਨਹੀਂ।
ਹਾਂਜੀ,
ਜੇ ਲੇਬਰ ਕਿੰਨੀ ਕੁ ਪੈ ਪੈ ਸਕਦੀ?
ਜੇ ਲੇਬਰ ਸੋਚੀਏ ਤਾਂ ਲੇਬਰ ਤਾਂ ਅਸੀਂ ਯਾਨੀ ਕਿ ਲੈਂਦੇ ਨਹੀਂ, ਮਹਾਰਾਜ ਦਾ ਕੰਮ ਹੁੰਦਾ, ਠੀਕ ਹੈ ਨਾ।
ਠੀਕ ਆ।
ਇੱਦਾਂ ਦੇ ਕੰਮ ਦੇ ਵਿੱਚ ਆਪਾਂ, ਠੀਕ ਹੈ ਨਾ, ਇਹ ਤਾਂ ਸਾਡੀ ਯਾਨੀ ਕਿ ਸਾਰੇ ਸੰਗਤ ਦੇ ਸਹਿਯੋਗ ਨਾਲ ਹੀ ਸਾਰਾ ਕੰਮ ਹੁੰਦਾ ਇਹ ਹਨਾ।
ਨਹੀਂ ਨਹੀਂ, ਹਾਂਜੀ ਹਾਂਜੀ। ਨਹੀਂ, ਇਦਾਂ ਆ ਨਾ, ਜਿੱਦਾਂ ਹੁਣ ਕੋਈ ਵੀਡੀਓ ਦੇਖ ਕੇ ਕੋਈ ਬਾਹਰੋਂ ਕੋਈ ਕਮੇਟੀ ਕਵੇ ਕਿ ਅਸੀਂ ਤਿਆਰ ਕਰਵਾਉਣੀ ਆ ਪਾਲਕੀ, ਤੇ ਫਿਰ ਉਹ ਵੀ ਤੁਸੀਂ ਸੇਵਾ 'ਚ ਕਰੋਗੇ ਜਾਂ ਕਿੱਦਾਂ?
ਨਹੀਂ, ਉਹ ਕੋਈ ਗੱਲ ਨਹੀਂ, ਬਾਕੀ ਆਪਾਂ ਦੇਖ ਲਵਾਂਗੇ ਥੋੜ੍ਹਾ ਬੜਾ, ਕਿਉਂਕਿ ਇਕੱਲਾ ਮੈਂ ਕਰ ਲੂੰਗਾ, ਬਾਕੀ ਜਿਹੜੇ ਨਾਲ ਦੇ ਸ- ਬੰਦੇ ਆਪਣੇ ਉਹ ਕਿੱਦਾਂ ਕਰਨਗੇ ਐਡਜਸਟਮੈਂਟ ਨਾ, ਸਾਰੇ ਲਈ ਔਖਾ।
ਠੀਕ ਆ, ਠੀਕ ਆ।
ਤੇ ਉਹ ਹੁਣ ਜੇ ਆਪਾਂ ਸਪੈਸ਼ਲ ਇਸ ਕੰਮ ਨੂੰ ਕਵਾਂਗੇ ਤਾਂ ਇੱਦਾਂ ਔਖਾ ਹੋ ਜਾਂਦਾ।
ਓਕੇ, ਤੇ ਆਪਾਂ ਚਲੋ ਥੋੜੀ ਜਿਹੀ ਆਲੇ ਦੁਆਲੇ ਭਾਜੀ ਦਿਖਾ ਸਕਦੇ ਹਾਂ ਪਾਲਕੀ ਇੱਦਾਂ ਬਣਦੀ?
ਹਾਂਜੀ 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 ਹਾਂਜੀ।
ਠੀਕ ਆ, ਕਿਉਂਕਿ ਕਾਫੀ ਸੰਗਤ ਦਾ ਸੀਗਾ ਕਿ ਗੱਡੀਆਂ ਤਿਆਰ ਹੁੰਦੀਆਂ ਕਿੱਥੇ ਆ ਤੇ ਦੇਖਣੀਆਂ ਆ ਵੀ ਆ ਹੁਣ ਜਿੱਦਾਂ ਕੱਪੜੇ ਦੀ ਡੈਕੋਰੇਟ ਤੁਸੀਂ ਕਰ ਰਹੇ ਆ ਤੇ ਭਾਜੀ ਆ।
ਉਰੇ ਆ ਭਾਜੀ ਮੈਂ
ਅੱਛਾ ਵੀ ਅੱਛਾ, ਇਹਦੇ ਵਿੱਚ ਜਾਣੀ ਕਿ ਪੂਰੀ ਤੁਸੀਂ ਗੱਡੀ ਦਾ, ਠੀਕ ਆ, ਓਕੇ। ਲਓ ਜੀ, ਮੁੰਡਿਆਂ ਨੇ ਜਾਣੀ ਕਿ ਇਦਾਂ ਆ ਵੀ ਜੀਪ ਦੇ ਵਿੱਚ ਇਹ ਗੱਡੀਆਂ ਤਿਆਰ ਕੀਤੀਆਂ ਹੋਈਆਂ ਆ, ਤੇ ਇਹ ਵੀ ਕੋਈ ਕਿਸੇ ਆਰਕੀਟੈਕਟ ਨਾਲੋਂ ਘੱਟ ਨਹੀਂ ਹੈਗਾ ਤੇ ਕਿਸੇ ਕੰਪਨੀ ਨਾਲੋਂ ਘੱਟ ਕੰਮ ਨਹੀਂ ਕਰਦੇ ਹੈਗੇ। ਆ ਦੇਖੋ ਕਲਰ ਜਿਹੜਾ ਆ ਆ ਕੀਤਾ ਹੋਇਆ, ਤੇ ਮੇਰੇ ਹਿਸਾਬ ਨਾਲ ਇਹ ਗੱਡੀਆਂ ਦੇ ਉੱਤੇ ਜਿਹੜਾ ਵਾਈਟ ਕਲਰ ਹੁੰਦਾ ਆ, ਇਹਦੀ ਸ਼ਾਈਨ ਇੰਨੀ ਆ, ਕੈਮਰੇ ਦੇ ਵਿੱਚ ਤਾਂ ਸ਼ਾਇਦ ਤੁਹਾਨੂੰ ਘੱਟ ਦੇ ਨਜ਼ਰ ਆਉਂਦਾ ਹੋਵੇ, ਮੈਂ ਜਦੋਂ ਦੇਖਦਾ ਆ ਇਹਦੀ ਸ਼ਾਈਨ ਇੰਨੀ। ਤੇ ਭਾਈ ਜਾਣੀ ਕਿ ਇਹ ਜਿਹੜਾ ਕਲਰ ਆ ਇਹ ਕੁਆਲਿਟੀ ਵਾਈਜ਼?
ਭਾਜੀ ਇਹ ਜਿਹੜਾ ਕਲਰ ਹੈ ਨਾ, ਕੁਆਲਿਟੀ ਵਾਈਜ਼ ਭਾਜੀ ਜਿਹੜਾ ਗੱਡੀਆਂ ਨੂੰ ਕਲਰ ਲੱਗਦਾ ਟੂ ਕੇ ਕਲਰ ਹੈ ਜਿਹੜਾ ਨਾ, ਉਹ ਭਾਜੀ ਕਲਰ ਲਾਇਆ ਸਾਰਾ ਅਸੀਂ।
ਹਾਂਜੀ,
ਇਹ ਕੋਈ ਹਲਕਾ, ਕਿਉਂਕਿ ਸਾਡੀਆਂ ਗੱਡੀਆਂ ਤਾਂ ਆਲਮੋਸਟ ਸਾਰਾ ਸਾਲ ਚੱਲਦੀਆਂ ਨਾ, ਕਿਉਂਕਿ ਕੇਅਰ ਕੂਰ ਵੀ ਚਲੋ ਕਰਦੇ ਹੈਗੇ ਆ ਸਾਡੇ ਬੰਦੇ ਜਿਹੜੇ ਸ਼੍ਰੀ ਗੁਰੂ ਰਵਿਦਾਸ ਮੰਦਿਰ ਪ੍ਰਬੰਧਕ ਕਮੇਟੀ ਨੂਰਮਹਿਲ ਰੋਡ ਵਾਲੇ ਨਾ, ਉਹਨਾਂ ਦੀ ਬਹੁਤ ਕੇਅਰ।
ਠੀਕ ਆ, ਓਕੇ। ਹਾਂਜੀ, ਥੋੜਾ ਉੱਚੀ ਦੱਸਿਓ ਭਾਜੀ।
ਸ਼੍ਰੀ ਗੁਰੂ ਰਵਿਦਾਸ ਮੰਦਿਰ ਨੂਰਮਹਿਲ ਰੋਡ ਵਾਲੇ ਨਾ ਜਿਹੜੇ, ਉਹ ਪ੍ਰਬੰਧਕ ਕਮੇਟੀ ਵਾਲੇ ਸਾਡੀ ਗੱਡੀਆਂ ਦੀ ਕੇਅਰ ਕਰਦੇ, ਪਰ ਫੇਰ ਵੀ ਅਸੀਂ ਰੰਗ ਜਿਹੜਾ ਨਾ ਸਾਰਾ ਵਧੀਆ ਚੂਜ਼ ਕਰਦੇ ਆ ਕਿ ਟੂ ਕੇ ਦਾ ਕਲਰ ਮਾਰਿਆ ਆ ਤੇ ਸਪੇਸ ਸਪੂਸ ਸਾਰਾ ਕੁਝ ਵਧੀਆ ਲਾ ਕੇ ਮਾਰਿਆ ਆ, ਤੇ ਜਿਹਦੇ ਕਰਕੇ ਇਹਦੀ ਜਿਹੜੀ ਸ਼ਾਨੀ ਆ, ਡੈਕੋਰੇਸ਼ਨ ਆ, ਜਿੱਦਾਂ ਨੇ ਰੋਡ ਤੇ ਨਿਕਲਣੀ ਆ, ਦੇਖਣ ਯੋਗ ਹੋਣੀ ਆ।
ਹਾਂਜੀ
ਲੋਕੇ ਨਗਰ ਕੀਰਤਨ ਦੇ ਵਿੱਚ ਜਿਹੜੀਆਂ ਸਾਡੀਆਂ ਪਾਲਕੀਆਂ ਨਾ, ਜਿਹਦੇ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਸ਼ੋਭਿਤ ਹੁੰਦੇ ਆ ਜਾਂ ਸੰਤ ਮਹਾਂਪੁਰਖ ਹੁੰਦੇ ਆ ਨਾ, ਤੇ ਇਹਨਾਂ ਦੀ ਸ਼ੋਭਾ ਉਹੀ ਵੱਧਦੀਆਂ ਫਿਰ ਸ਼ੋਭਾ ਯਾਤਰਾ ਦੇ ਵਿੱਚ।
ਹਾਂਜੀ, ਠੀਕ ਹੈ। ਚਲੋ ਤੁਹਾਨੂੰ ਇਦਾਂ ਹੈ ਨਾ, ਫਿਰ ਮਹਾਰਾਜ ਦੀ ਕਿਰਪਾ ਵੀ ਤੁਹਾਡੇ ਤੇ ਪੂਰੀ ਆ।
ਹਾਂ ਭਾਜੀ ਲਗਾਤਾਰ ਲੱਗੇ ਹੋਏ ਆ, ਦੋ ਤਕਰੀਬਨ ਮੇਰੇ ਖਿਆਲ 'ਚ ਦੋ ਹਜ਼ਾਰ ਛੇ ਸੱਤ ਤੋਂ ਲੱਗੇ ਹੋਏ ਆ।
ਕਿੰਨੇ ਸਾਲ ਤੋਂ ਭਾਜੀ ਬਣਾ ਰਹੇ ਪਾਲਕੀਆਂ ਤੁਸੀਂ? ਅੱਛਾ, ਛੇ ਸੱਤ ਤੋਂ ਬਣ ਰਹੀਆਂ ਤਕਰੀਬਨ, ਜਾਣੀ ਕਿ ਅਠਾਰਾਂ ਉੱਨੀ ਸਾਲ ਹੋ ਗਏ ਆ।
ਹਾਂ, ਛੇ ਸੱਤ ਤੋਂ। ਇੱਕ ਛੋਟੀ ਜੀ ਛੋਟੀ ਜੀ ਗੱਡੀ ਸੀ ਕਿ ਤੁਹਾਨੂੰ ਹਾਂ ਤੁਹਾਨੂੰ ਦੱਸ ਦੇਣਾ ਕਿ ਜਦੋਂ ਸ਼੍ਰੀ ਗੁਰੂ ਰਵਿਦਾਸ ਮੰਦਿਰ ਨੂਰਮਹਿਲ ਰੋਡ ਫਿਲੌਰ ਤੋਂ ਜਿਹੜੀ ਸ਼ੋਭਾ ਯਾਤਰਾ ਸ਼ੁਰੂ ਹੋਈ ਸੀ, ਪਹਿਲਾਂ ਮੋਢਿਆਂ ਤੇ ਸੀ, ਫਿਰ ਗੱਡਿਆਂ ਤੇ ਸੀ, ਫਿਰ ਗੱਡੀਆਂ ਤੇ, ਹੁਣ ਪਾਲਕੀਆਂ ਬੱਗੀਆਂ ਤੇ।
ਅੱਛਾ ਜੀ, ਠੀਕ ਆ ਜੀ।
ਠੀਕ ਹੈ ਜੀ, ਤਰੱਕੀ ਹੋਈ।
ਤੇ ਤਿਆਰ ਇਹ ਪਾਲਕੀਆਂ ਤੁਸੀਂ ਇੱਥੇ ਕਰਦੇ ਆ ਨਾ,
ਹਾਂ, ਤਿਆਰ ਜਿਹੜੀਆਂ ਪਾਲਕੀਆਂ ਇਹ ਆਪਣੀ ਦੇਖ ਰੇਖ 'ਚ।
ਤੇ ਫਿਰ ਇਹ ਬਾਅਦ ਦੇ ਵਿੱਚ ਇਹਨਾਂ ਦੀ ਸਾਂਭ ਸੰਭਾਲ?
ਸਾਂਭ ਸੰਭਾਲ ਤਾਂ ਭਾਈ ਤੁਹਾਨੂੰ ਦੱਸਿਆ ਨਾ ਕਿ ਸ਼੍ਰੀ ਗੁਰੂ ਰਵਿਦਾਸ ਮੰਦਿਰ ਨੂਰਮਹਿਲ ਰੋਡ ਫਿਲੌਰ ਜਿਹੜੇ ਨਾ, ਉਹਨਾਂ ਦੇ ਜਿਹੜੇ ਆ ਜਿੱਥੇ ਉਹਨਾਂ ਦਾ ਲੰਗਰ ਹਾਲ ਹੈ, ਉੱਥੇ ਅਸੀਂ ਖੜੀ ਕਰ ਦਿੰਦੇ ਆ ਤੇ ਇਹਦੇ ਉੱਪਰ ਤਰਪਾਲ ਪਾ ਦਿੰਦੇ ਆ।
ਹਾਂਜੀ, ਠੀਕ ਆ,
ਤੇ ਜਿੱਦਾਂ ਟਾਈਮ ਦੀ ਟਾਈਮ ਜਿਹੜੀਆਂ ਗੱਡੀਆਂ ਆ ਜਿੱਦਾਂ ਜਾਂਦੀਆਂ ਆ, ਜਿੱਦਾਂ ਹੁਣ ਸ਼ਿਵਜੀ ਮਹਾਰਾਜ ਦੀ ਸ਼ਿਵਰਾਤਰੀ ਤੇ ਆ ਜਾਣੀ ਆ, ਉੱਥੇ ਵੀ ਉਹਨਾਂ ਦੀ ਗੱਡੀਆਂ ਜਾਣੀਆਂ ਆ।
ਠੀਕ ਆ। ਜਾਣੀ ਕਿ ਤੁਹਾਨੂੰ ਕੋਈ ਵੀ ਕਾਲ ਕਰਕੇ ਕਹਿ ਸਕਦਾ ਕਿ ਸਾਨੂੰ ਪਾਲਕੀ ਦੀ ਜ਼ਰੂਰਤ ਆ, ਅਸੀਂ ਸ਼ੋਭਾ ਯਾਤਰਾ ਕੱਢਣੀ ਆ, ਹਨਾ, ਤੇ ਉੱਥੇ ਜਾ ਤੁਸੀਂ ਅਵੇਲੇਬਲ ਆ।
ਹਾਂਜੀ ਹਾਂਜੀ ਭਾਜੀ ਬਿਲਕੁਲ। ਹਾਂ ਜਿੱਦਾਂ ਭਾਜੀ ਤੱਕ
ਤੁਹਾਡਾ ਡਰਾਈਵਰ ਜਿੱਦਾਂ ਇਹਦਾ ਕੋਈ ਕਾਗਜ਼ ਪੱਤਰ ਫਿਰ ਗੱਡੀ ਦਾ ਰੋਡ ਤੇ ਚੜ੍ਹਦੀ ਆ?
ਭਾਜੀ ਕਾਗਜ਼ ਪੱਤਰ ਤਾਂ ਚਲੋ ਜਿਹੜੀਆਂ ਜੀਪਾਂ ਦੇ ਉਹ ਤਾਂ ਹੈਗੇ ਆ ਕਾਗਜ਼ ਪੱਤਰ, ਪਰ ਲੋੜ ਨਹੀਂ ਪਈ ਕਦੀ ਵੀ।
ਠੀਕ ਆ, ਹਾਂਜੀ, ਠੀਕ ਆ,
ਇਹ ਨਹੀਂ ਕਿ ਕਾਗਜ਼ ਪੱਤਰ ਹੈ ਨਹੀਂ ਗੇ, ਇਹਨਾਂ ਦੇ ਕਾਗਜ਼ ਪੱਤਰ ਹੈਗੇ ਆ। ਜਿਹੜੀਆਂ ਆਰਸੀਆਂ ਆ ਪੁਰਾਣੇ ਮਾਡਲ ਦੀਆਂ ਉਹ ਹੈਗੀਆਂ ਸਾਡੇ ਐਸ ਕੇ ਮੋਟਰ ਵਾਲੇ ਭਾਜੀ ਉਹਨਾਂ ਦੇ ਉਹਨਾਂ ਦੇ ਕੋਲੇ ਪਈਆਂ ਆ, ਪਰ ਕਦੀ ਲੋੜ ਨਹੀਂ ਪਈ ਹੈਗੀ।
ਠੀਕ ਆ।
ਇਹਨਾਂ ਨੂੰ ਮਾਲਕ ਦੀਆਂ ਗੱਡੀਆਂ, ਇਹਨਾਂ ਨੂੰ ਕਿਹੜੀ ਸਰਕਾਰ ਪੁੱਛੇ ਇਹ।
ਇਹਨਾਂ ਦੀ ਆਪਣੀ ਸਰਕਾਰ ਆ ਜਿਨ੍ਹਾਂ ਦੀ ਇਹ ਗੱਡੀਆਂ ਤਿਆਰ ਹੋ ਰਹੀਆਂ।
ਆਹੋ ਹਾਂਜੀ ਹਾਂਜੀ, ਉਹਨਾਂ ਦੀ ਸਰਕਾਰ ਦੀਆਂ ਗੱਡੀਆਂ ਆ, ਉਹਨਾਂ ਨੂੰ ਕੋਈ ਨਹੀਂ ਪੁੱਛਦਾ।
ਠੀਕ ਆ।
ਠੀਕ ਹੈ ਨਾ, ਤੇ ਇਹ ਗੱਡੀ ਹੈ।
ਤੇ ਡਰਾਈਵਰ ਪੱਕਾ ਰੱਖਿਆ ਹੋਇਆ ਇਹਨਾਂ ਦੇ ਉੱਤੇ ਕਿੱਦਾਂ?
ਹਾਂਜੀ ਭਾਜੀ, ਡਰਾਈਵਰ ਸਾਡੇ ਕੋਲ ਦੋ ਤਿੰਨ ਹੈਗੇ ਆ ਮੁੰਡੇ। ਜਿੱਦਾਂ ਸਾਡੇ ਮੁੰਡੇ ਕਈ ਵਿਦੇਸ਼ ਚਲ ਜਾਂਦੇ ਆ ਬਈ, ਜਦੋਂ ਆਉਂਦੇ ਆ ਮਹੀਨਾ ਕੁ ਛੁੱਟੀ ਰਵਿਦਾਸ ਮਹਾਰਾਜ ਦੇ ਪ੍ਰੋਗਰਾਮ ਤੇ, ਤਾਂ ਫਿਰ ਉਹ ਜਦੋਂ ਮਹੀਨਾ ਕੁ ਆਉਂਦੇ ਵੀ ਮਹੀਨਾ ਕੁ ਸਾਡੇ ਨਾਲ ਲਗਵਾ ਦਿੰਦੇ ਆ, ਤੇ ਉੱਦਾਂ ਸਾਡੇ ਕੋਲ ਪੱਕੇ ਡਰਾਈਵਰ ਹੈਗੇ ਆ।
ਅੱਛਾ, ਹਾਂ,
ਠੀਕ ਹੈ, ਆਲਮੋਸਟ ਪੂਰੇ ਪੰਜਾਬ 'ਚ ਚੱਲੀ ਜਾਂਦੀਆਂ, ਹੁਣ ਤਾਂ ਹਰਿਆਣੇ ਤੋਂ ਵੀ ਫੋਨ ਆਉਂਦੇ ਆ, ਪਰ ਹਜੇ ਅਸੀਂ ਫੜੇ ਨਹੀਂ ਹੈਗੀਆਂ ਕਾਲਾਂ।
ਓਕੇ,
ਤੇ ਆਲਮੋਸਟ ਤੁਹਾਨੂੰ ਦੱਸ ਵੀ ਦੇਵਾਂਗੇ, ਮੇਰੇ ਤੋਂ ਵੀਹ ਬਾਈ ਬੁਕਿੰਗਾਂ ਹੈਗੀਆਂ ਇਹਨਾਂ ਦੀਆਂ।
ਠੀਕ ਆ।
ਆ ਜਿਹੜੇ ਪੈਸੇ ਲੱਗ ਰਹੇ ਆ ਨਾ ਇਸ ਟਾਈਮ ਉੱਪਰ, ਉਹ ਬੁਕਿੰਗਾਂ ਦੇ ਪੈਸੇ ਆ ਰਹੇ ਆ।
ਹੂੰ, ਓਕੇ,
ਹਾਂਜੀ, ਉਹ ਨਾਲ ਦੀ ਨਾਲ ਅਸੀਂ ਸੇਵਾ 'ਚ ਲਾਈ ਜਾਂਦੇ ਆ
ਠੀਕ ਆ। ਲੈ ਵੀ ਦੇਖ ਲਓ ਤੁਸੀਂ ਮੁੰਡਿਆਂ ਨੇ ਇਹਦੇ ਨਾਲ ਦੀ ਭਾਜੀ ਗੱਡੀਆਂ ਹੋਰ ਵੀ ਆਉਣੀਆਂ ਆ ਹਾਲੇ ਕਿ ਇਹ ਇੱਕੋ ਹੀ ਗੱਡੀ?
ਜਿੰਨੇ ਕੁ ਪੈਸੇ ਆਉਂਦੇ ਆ। ਹਾਂਜੀ ਹਾਂਜੀ ਭਾਜੀ, ਤਿੰਨ ਆ ਸਾਡੇ ਕੋਲ ਗੱਡੀਆਂ, ਇਹ ਹਲੇ ਫਸਟ ਗੱਡੀ ਆ, ਇਹ ਫਸਟ ਗੱਡੀ ਰੈਡੀ ਹੋ ਰਹੀ
ਅੱਛਾ, ਇਹ ਹਾਲੇ ਫਸਟ ਗੱਡੀ ਰੈਡੀ ਹੋ ਰਹੀ ਆ। ਤੇ ਕਿੰਨੀ ਤਰੀਕ ਨੂੰ ਇਹ ਰੋਡ ਤੇ ਚੜ ਜਾਣੀ ਆ ਗੱਡੀ?
ਭਾਜੀ। ਇਹ ਜਿਹੜੀ ਆ ਗੱਡੀਆਂ ਸਾਡੇ ਵੱਲੋਂ ਤਾਂ ਜਿਹੜੀਆਂ ਨੌ ਤਰੀਕ ਰਾਤ ਨੂੰ ਅਸੀਂ ਕੰਪਲੀਟ ਕਰ ਦੇਣੀਆਂ, ਠੀਕ ਹੈ ਜੀ।
ਓਕੇ
ਤੇ ਪਰ ਇਹ ਜਿਹੜੀਆਂ ਚੜ੍ਹਨੀਆਂ ਰੋਡ ਤੇ ਗਿਆਰਾਂ ਤਰੀਕ ਨੂੰ ਚੜ੍ਹਨੀਆਂ ਜੀ, ਗਿਆਰਾਂ ਫਰਵਰੀ ਨੂੰ।
ਓਕੇ, ਉਦੋਂ ਬਾਅਦ ਇਹ ਫਿਰ ਸਾਰਾ ਸਾਲ ਜਿੱਥੋਂ ਫੋਨ ਆ ਗਿਆ।
ਸਾਰਾ ਸਾਲ ਜਿੱਥੇ ਵੀ ਪ੍ਰੋਗਰਾਮ ਆ ਗਿਆ ਉੱਥੇ ਸਾਨੂੰ ਸੱਦਿਆ ਜਾਂਦਾ ਹੈ, ਤੇ ਵਾਲਮੀਕ ਮਹਾਰਾਜ ਦੇ ਪ੍ਰੋਗਰਾਮ ਤੇ ਬਹੁਤ ਜਾਂਦੀ ਹੈ ਗੱਡੀ ਆਪਣੀ, ਠੀਕ ਹੈ ਜੀ।
ਠੀਕ ਆ,
ਤੇਰਾਂ ਅਪ੍ਰੈਲ ਨੂੰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੇ ਜਨਮ ਦਿਨ ਆ, ਉੱਥੇ ਵੀ ਗੱਡੀ ਜਾਂਦੀ ਹੈ ਆਪਣੀ, ਠੀਕ ਹੈ ਜੀ।
ਓਕੇ,
ਹਾਂਜੀ, ਤੇ ਜਿੱਥੇ ਵੀ ਪ੍ਰੋਗਰਾਮ ਆ ਜਾਂਦਾ ਹੈ ਉੱਥੇ, ਜਿੱਥੇ ਹੁਣ ਇਹ ਜਿੱਥੇ ਪਾਵਨ ਪਵਿੱਤਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਹੁੰਦੀ ਹੈ ਸ਼ੋਭਾ ਯਾਤਰਾ ਦੇ ਵਿੱਚ, ਉੱਥੇ ਵੀ ਸਾਡੇ ਕੋਲ ਇਹ ਗੱਡੀ ਲੈ ਲੈਂਦੇ। ਇੱਥੇ ਮਹਾਰਾਜ ਜੀ ਦਾ ਸਰੂਪ ਅਸੀਂ ਸੁਸ਼ੋਭਿਤ ਕਰ ਦਈਦਾ ਆ, ਠੀਕ ਹੈ ਜੀ।
ਠੀਕ ਆ,
ਪ੍ਰਕਾਸ਼ ਇੱਥੇ ਹੁੰਦਾ ਹੈ ਇਹਦੇ ਉੱਪਰ, ਤੇ ਨਾਲ ਨਾਲ ਗੱਡੀ ਚੱਲਦੀ ਹੈ, ਸੇਫਟੀ ਹੈ, ਨਾਲੇ ਡੈਕੋਰੇਸ਼ਨ ਆ, ਤੇ ਸਾਰੇ ਕਾਰਜ ਵਧੀਆ ਹੋ ਜਾਂਦੇ ਆ।
ਠੀਕ ਆ।
ਤੇ ਜਨਤਾ ਦੇ ਸਹਿਯੋਗ ਦੇ ਨਾਲ ਜਿਹੜਾ ਲੋਕ ਆ, ਲੋਕ ਵੱਡੇ ਹੁੰਦੇ ਆ, ਲੋਕਾਂ ਦੇ ਸਹਿਯੋਗ ਦੇ ਨਾਲ ਇਹ ਸਾਰਾ ਕੁਝ ਕੰਮ ਮੁਕੰਮਲ ਹੁੰਦਾ। ਪਰ ਜੇ ਦੇਖਿਆ ਜਾਵੇ ਇਕੱਲੀ ਲੇਬਰ ਲੇਬਰ ਦੀ ਡੇਢ ਤੋਂ ਦੋ ਲੱਖ ਰੁਪਏ ਲੇਬਰ ਹੀ ਬਣ ਜਾਵੇ, ਕਿਉਂਕਿ ਸਾਡੇ ਕੋਲ ਜਿਹੜੇ, ਹਾਂ ਭਾਜੀ, ਨਹੀਂ ਨਹੀਂ ਲੇਬਰ ਵਾਲਾ ਆਪਣੇ ਕੋਈ, ਹਾਂ ਉਹ ਵੀ ਸ਼ਰਧਾ ਸ਼ਰਧਾ ਨਾਲ ਕੰਮ ਕਰਦੇ ਆ, ਆਪਣੀ ਵੀ ਸ਼ਰਧਾ ਹੀ ਆ, ਕਿਉਂਕਿ ਗੁਰੂ ਘਰ ਜਾ ਕੇ ਸੇਵਾ ਨਹੀਂ ਕਰ ਹੁੰਦੀ, ਸਾਡੇ ਕੋਲ ਆਉਂਦੀ ਆ, ਅਸੀਂ ਇੱਥੇ ਦਿਨ ਮਨ ਚਿੱਤ ਲਾ ਕੇ ਪੂਰੀ ਸੇਵਾ ਕਰੀਦੀ ਆ।
ਹਾਂ, ਤੇ ਲੇਬਰ ਨਹੀਂ ਲੈਂਦੇ ਮੁੰਡੇ ਕੋਈ ਵੀ, ਸ਼ਰਧਾ ਨਾਲ ਹੀ ਆ। ਠੀਕ ਆ।
ਤੇ ਉੱਪਰ ਜਿਹੜਾ ਰੋਟੀ ਪਾਣੀ ਦਾ ਵੀ ਖਰਚ, ਰੋਟੀ ਪਾਣੀ ਵੀ ਆ, ਤੇ ਪ੍ਰਬੰਧਕ ਕਮੇਟੀਆਂ ਹੈਗੀਆਂ ਸਾਡੇ ਪਿੰਡ ਨੰਗਲ ਆ, ਉਹ ਪ੍ਰਬੰਧਕ ਕਮੇਟੀ ਹੈਗੀ ਆ, ਸ਼ਹਿਰ ਵਾਲੇ ਹੈਗੇ ਆ,
ਅੱਛਾ ਜੀ। ਅੱਛਾ, ਆਪਣੇ ਫਿਲੌਰ ਤੋਂ ਪਿੰਡ ਨੰਗਲ ਵਾਲੀ ਪ੍ਰਬੰਧਕ ਕਮੇਟੀ, ਸ਼ਹਿਰ ਫਿਲੌਰ ਦੀ ਪ੍ਰਬੰਧਕ ਕਮੇਟੀ ਤਲਬਨ।
ਹਾਂ ਸ਼ਹਿਰ ਫਿਲੌਰ ਦੀ ਪ੍ਰਬੰਧਕ ਕਮੇਟੀ, ਸ਼੍ਰੀ ਗੁਰੂ ਰਵਿਦਾਸ ਮੰਦਿਰ ਨੂਰਮਹਿਲ ਰੋਡ ਫਿਲੌਰ ਵਾਲੀ ਪ੍ਰਬੰਧਕ ਕਮੇਟੀ।
ਅੱਛਾ ਜੀ,
ਜੇ ਕੋਈ ਆਉਂਦਾ ਗੱਡੀ ਦੇਖਣ ਦੀ, ਸੇਵਾ ਦੇਖਣ ਵੀ ਹਾਂ ਮੁੰਡਿਆਂ ਦਾ ਕੰਮ ਚੱਲਦਾ, ਜੇ ਚਾਹ ਦੀ ਲੋੜ ਹੈ ਅਗਲੇ ਚਾਹ ਦੇ ਜਾਂਦੇ ਆ, ਪ੍ਰਸ਼ਾਦੇ ਦੀ ਲੋੜ ਹੈ ਪ੍ਰਸ਼ਾਦੇ ਦੇ ਜਾਂਦੇ ਆ। ਸਾਡੇ ਕੋਲ ਪਏ ਆ ਦੇਖੋ ਆ ਹੁਣੇ ਸਾਨੂੰ ਰੋਟੀਆਂ, ਚਾਹ ਵੀ ਬਣ ਰਹੀ ਆ ਜੀ, ਤੇ ਚਾਹ ਵੀ ਸਾਨੂੰ ਦੇ ਜਾਂਦੇ, ਹਾਂ ਪ੍ਰਸ਼ਾਦੇ ਵੀ ਸਾਨੂੰ ਨਾਲੇ ਆ ਜਾਂਦੇ ਆ।
ਅੱਛਾ ਜੀ, ਚਾਹ ਵੀ ਬਣ ਰਹੀ ਹੈ, ਲੈ ਬਈ। ਠੀਕ ਆ। ਅੱਛਾ, ਪ੍ਰਸ਼ਾਦੇ ਵੀ।
ਤੇ ਘਾਟ ਨਹੀਂ ਹੈਗੀ ਕਿ ਰਾਤ ਨੂੰ ਜਦੋਂ ਜਿਹੜੇ ਕਾਰਪੈਂਟਰ ਮੁੰਡੇ ਲਾਗੇ ਛਾਗੇ ਪਿੰਡਾਂ ਦੇ ਮੁੰਡੇ ਵਿਹਲੇ ਹੁੰਦੇ ਸ਼ਾਮ ਨੂੰ ਆ ਜਾਂਦੇ ਆ, ਜਿਹੜੇ ਗੁਰੂ ਘਰ ਨਹੀਂ ਸਵੇਰੇ ਸੇਵਾ ਕਰ ਸਕਦੇ ਪਰ ਰਾਤ ਨੂੰ ਸਾਡੇ ਕੋਲੇ ਆ ਜਾਂਦੇ, ਦੋ ਦੋ ਚਾਰ ਚਾਰ ਘੰਟੇ ਲਾ ਕੇ ਅਸੀਂ ਇਹਨਾਂ ਦਾ ਕੰਮ ਮੁਕੰਮਲ ਕਰ ਦਈਦਾ।
ਠੀਕ ਆ, ਠੀਕ ਆ। ਹਾਂਜੀ। ਹਾਂ। ਅੱਛਾ, ਰਾਤ ਨੂੰ ਇਹ ਕਿੰਨੇ ਕੁ ਵਜੇ ਤੱਕ ਕੰਮ ਚੱਲਦਾ ਤੁਹਾਡਾ?
ਬਾਜੀ ਸਾਡਾ ਲਗਾਤਾਰ ਹੀ ਚੱਲਦਾ। ਹੁਣ ਆਹ ਮੁੰਡੇ ਰਾਤੀ ਇੱਕ ਡੇਢ ਵਜੇ ਘਰ ਗਏ ਆ ਤੇ ਸਵੇਰੇ ਸਾਢੇ ਨੌ ਵਜੇ ਫੇਰ ਆ ਗਏ ਆ, ਠੀਕ ਹੈ ਜੀ।
ਅੱਛਾ ਜੀ, ਠੀਕ ਆ।
ਸਾਬੀ ਭਾਜੀ ਹੋਣੀ ਆ, ਸੋਨੂ ਭਾਜੀ ਆ, ਬਾਦਸ਼ਾਹ ਆ, ਪਵਨ ਆ, ਉਹ ਪੇਂਟ ਮਾਰ ਰਿਹਾ ਮੁੰਡਾ Nantu Nangal ਵਾਲਾ, ਜਿਹੜਾ Nantu Nangal ਵਾਲਾ ਪੇਂਟ ਮਾਰਦਾ, ਉਹ ਵੀ ਸਾਡੇ ਕੋਲ ਰਾਤੀ ਗਿਆਰਾਂ ਵਜੇ, ਉਹ ਅਸੀਂ ਰਾਤੀ ਗਿਆਰਾਂ ਤੋਂ ਇੱਕ ਡੇਢ ਵਜੇ ਗਏ ਆ, ਗਿਆਰਾਂ ਵਜੇ ਅਸੀਂ ਪੇਂਟ ਪੂੰਟ ਲੈ ਗਏ ਆ ਦੁਕਾਨ ਖੁਲਾ ਕੇ, ਤੇ ਇੱਕ ਵਜੇ ਅਸੀਂ ਘਰ ਗਏ ਆ, ਤੇ ਸਾਢੇ ਦਸ ਗਿਆਰਾਂ ਵਜੇ ਆ ਗਿਆ ਉਹ ਫਿਰ, ਠੀਕ ਹੈ ਜੀ।
ਹੂੰ, ਹਾਂ ਹਾਂ, ਓਕੇ।
ਨਾਲ ਦੀ ਨਾਲ ਕੰਮ ਚੱਲੀ ਜਾਂਦਾ ਭਾਜੀ।
ਦੇਖੋ ਵੀ ਕਿੱਦਾਂ ਡੈਕੋਰੇਟ ਕਰ ਰਹੇ ਆ, ਬਹੁਤ ਵਧੀਆ, ਬਹੁਤ ਬਰੀਕ ਤਰੀਕੇ ਨਾਲ ਕੰਮ ਕਰਦੇ ਆ। ਬਰੀਕੀ ਦੇ ਵਿੱਚ ਇਹ ਨਹੀਂ ਸੋਚਦੇ, ਇਦਾਂ ਨਹੀਂ ਕਹਿੰਦੇ ਕਿ ਚਲੋ ਚਲੋ ਜੇ ਇੱਥੇ ਹੋਊ ਇਦਾਂ ਹੋ ਗਿਆ ਰੰਗ ਤੇ ਕੋਈ ਗੱਲ ਨਹੀਂ, ਪ੍ਰੋਪਰ ਕੰਮ ਕਰਨਾ ਹੈ, ਘਰ ਦਾ ਕੰਮ ਸਮਝ ਕੇ ਮੁੰਡੇ ਕਰਦੇ ਆ ਤੇ ਬਹੁਤ ਵਧੀਆ। ਜਾਣੀ ਕਿ ਕਾਫੀ ਜਣਿਆਂ ਦੇ ਪੁੱਛਦੇ ਸੀ ਯਾਰ ਇਹ ਗੱਡੀਆਂ ਕਿੱਥੇ ਤਿਆਰ ਹੁੰਦੀਆਂ ਜਾਂ ਕਿੱਦਾਂ ਹੁੰਦੀਆਂ, ਇਸ ਕਰਕੇ ਵੀਡੀਓ ਹੁਣ ਉਹਨਾਂ ਤੱਕ ਪਹੁੰਚ ਜਾਊਗੀ, ਗਾਂਹ ਦੀਆਂ ਸ਼ੇਅਰ ਕਰ ਦਿਓ ਤੇ ਗੱਡੀਆਂ ਇੱਥੇ ਤਿਆਰ ਹੁੰਦੀਆਂ ਆ। ਇਹ ਆਪਣੇ ਤਲਵਰ ਰੋਡ ਤੇ ਗੁਰੂ ਨਾਨਕ ਫਰਨੀਚਰ ਹਾਊਸ ਭਾਈ ਤੁਹਾਡਾ?
ਹਾਂਜੀ ਭਾਜੀ, ਗੁਰੂ ਨਾਨਕ ਫਰਨੀਚਰ ਹਾਊਸ ਹੈ ਜੀ ਤਲਮਰ ਰੋਡ ਤੇ।
ਠੀਕ ਹੈ।
ਉਹਦੇ ਅਸੀਂ ਬੈਕ ਸਾਈਡ ਤੇ ਆਪਣੀਆਂ ਗੱਡੀਆਂ, ਕਿਉਂਕਿ ਸਾਡੇ ਕੋਲ ਸ਼ੈੱਡ ਹੈਗੀ ਆ ਵੱਡੀ, ਇਹਦੇ ਥੱਲੇ ਅਸੀਂ ਖੜੀਆਂ ਕਰ ਲੈਂਦੇ, ਕਿਉਂਕਿ ਮੀਂਹ ਕਣੀ ਦਾ ਭਾਜੀ ਪਤਾ ਨਹੀਂ ਨਾ, ਕਦੇ ਮੀਂਹ ਕਣੀ ਵੀ ਆ ਜਾਂਦਾ ਨਾ।
ਓਕੇ, ਠੀਕ ਹੈ, ਠੀਕ ਹੈ,
ਹਾਂ, ਉਹਦਾ ਸਾਡਾ ਫਰਨੀਚਰ ਦਾ ਕੰਮ ਆ, ਘਰਾਂ ਦੇ ਡੈਕੋਰੇਸ਼ਨ ਆ ਜਿਹੜੀ ਕਰਦੇ ਆ, ਕਿਚਨ ਕੁਚਨ ਵਗੈਰਾ ਬਣਾਉਂਦੇ ਆ, ਬੈੱਡ ਰੂਮ ਵਗੈਰਾ ਹੋ ਗਏ, ਕਿਚਨ ਵਗੈਰਾ ਹੋ ਗਈ ਨਾ, ਉਹ ਅਸੀਂ ਬਣਾਉਂਦੇ ਆ। ਠੀਕ ਆ, ਸੋਫੇ ਸੂਫੇ ਦਾ ਕੰਮ ਵਧੀਆ ਹੈ ਆਪਣਾ। ਤੇ ਫਿਰ ਚਲੋ ਸਾਡੇ ਕੋਲ ਜਿਹੜੀ ਮਹਾਰਾਜ ਨੇ ਸੇਵਾ ਲੈਣੀ ਉਹ ਤਾਂ ਲਈ ਲੈਣੀ ਹੈ ਜੀ।
ਚਲੋ ਕੋਈ ਨਹੀਂ ਭਾਜੀ, ਫਿਰ ਆਪਾਂ ਜਿੱਦਾਂ ਜਿਸ ਦਿਨ ਹੁਣ ਗਿਆਰਾਂ ਤਰੀਕ ਨੂੰ ਇਹ ਪਾਲਕੀਆਂ ਤਿਆਰ ਹੋਣਗੀਆਂ ਤੇ ਨਵੀਆਂ ਪਾਲਕੀਆਂ ਦੀ ਵੀ ਵੀਡੀਓ ਤੁਹਾਡੇ ਨਾਲ ਆਪਾਂ ਸਾਂਝੀ ਕਰਾਂਗੇ ਤੇ ਜਦੋਂ ਫਿਰ ਮਿਲਦੇ ਹਾਂ ਗਿਆਰਾਂ ਤਰੀਕ ਨੂੰ ਸਾਰੇ ਜਾਣੇ।
ਠੀਕ ਹੈ ਜੀ।
ਓਕੇ, ਜੈ ਗੁਰਦੇਵ, ਧੰਨ ਗੁਰਦੇਵ ਜੀ।